ਲਓ ਜੀ, ਆ ਲੈ, ਐਉਂ ਚੈਰ ਹੋ ਜਾਣਾ, ਲੈਨ ਸਿਰ ਹੋ ਜਾਓ, ਐਉਂ।
ਆ ਵੀਡੀਓ ਕੱਟ ਕੇ ਬਣਾਉਂਗਾ ਨਾ ਹੁਣ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਕਰਦੀ ਹੈ ਧੰਨਵਾਦ ਤੇ ਬਹੁਤ ਬਹੁਤ ਜੀ thank you ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਜਾਣਦੀ ਆ ਕਿ ਜਿਸ ਤਰ੍ਹਾਂ ਧੁੱਸੀ ਬੰਨ੍ਹ ਟੁੱਟ ਕੇ ਸਾਡੇ ਖੇਤ ਪੈਲੀ ਦੇ ਵਿੱਚ
ਕੀ ਫਤਿਹ। ਜਿਸ ਤਰ੍ਹਾਂ ਜੀ ਇਹ ਜਿਹੜਾ ਏਰੀਆ ਜਿੱਥੇ, ਤੁਹਾਨੂੰ ਦੱਸ ਦਈਏ ਥੋੜ੍ਹਾ ਜਿਹਾ।
ਸੇਵਾ ਘੱਟ ਆ।
ਉਹ ਕਿਹੜਾ ਨਹੀਂ ਹੋਇਆ?
Music. Connected.
ਬਾਬਾ ਜੀ, 10, 8।
ਕਿਹੜੇ ਪਿੰਡੋਂ ਆਈ ਸੇਵਾ?
ਪਲਾਸੌਰ ਜੀ ਪਿੰਡ, ਜ਼ਿਲ੍ਹਾ ਸੰਗਰੂਰ।
ਸੰਗਰੂਰ ਤੋਂ ਆਈ ਆ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਅੱਛਾ, ਕਿੰਨੇ ਡਰਮ ਆ?
ਇਹਦੇ ਵਿੱਚ 10 ਡਰਮ।
ਉਹ ਸਰਪੰਚ ਆ ਜਿਹੜਾ ਗਿਆ ਸਾਡੇ ਪਿੰਡ ਦਾ। ਅੱਛਾ, ਠੀਕ। ਇੱਥੋਂ ਦਾ।
10 ਡਰਮ ਆ?
ਹਾਂਜੀ, ਹਾਂਜੀ।
ਇਹ ਵੰਡ ਕੇ ਦੇਣਗੇ ਕਿ ਇੱਥੇ ਲਾਉਣ ਆਏ ਆ?
ਹਾਂਜੀ, ਅਸੀਂ ਪਹਿਲਾਂ 2.5 ਕੁ ਡਰਮ ਉੱਥੇ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ।
ਅੱਛਾ, ਆਪਣੇ ਲੰਘੇ ਬੰਦੇ ਸਾਰੇ?
ਨਹੀਂ, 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 ਅਸੀਂ ਤਾਂ ਸਾਡਾ ਇਕੱਲੇ ਟਰੈਕਟਰ ਹੈ।
ਅੱਛਾ, ਅੱਛਾ, ਅੱਛਾ। ਤਾਂ ਤੁਸੀਂ ਇੱਥੇ ਸੇਵਾ ਕਰਨੀ ਵੀ ਕਿੰਨੇ ਕਿੰਨੇ ਲੀਟਰ ਕਰਨ ਲੱਗੇ ਹੋ?
ਦੇਖਦੇ ਹਾਂ ਵੰਡ ਕੇ, ਜੇ ਤੂੰ ਅੱਗੇ ਚੱਲਦੀ ਉੱਥੇ ਵੀ ਦੇ ਦਾਂਗੇ, ਵੰਡ ਕੇ ਦੇ ਦਾਂਗੇ।
ਵਧੀਆ ਗੱਲ ਆ, ਚਲੋ ਵਧੀਆ। ਹੋਰ ਬਾਈ, ਪ੍ਰਸ਼ਾਦਾ ਪਿਆ, ਚਾਹ ਪਈ ਆ, ਛਕ ਕੇ ਨੇ ਉੱਥੋਂ।
ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ।
ਅੱਛਾ, ਅੱਛਾ, ਅੱਛਾ। ਚਲੋ ਚਾਹ ਵੀ ਗਰਮ ਗਰਮ ਬਣਾ ਕੇ ਰੱਖੀ ਆ। ਚਲੋ।
ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਇਹੋ ਪਿੰਡ ਆ, ਸਾਡੀਆਂ ਪੈਲੀਆਂ ਨੇ।
ਠੀਕ ਹੈ ਜੀ।
ਹਾਂ, ਡੇ ਇੱਥੇ ਬੰਦੇ ਬੈਠੇ ਨੇ।
ਹਾਂਜੀ।
ਇਹ ਸਰਪੰਚ ਸਾਹਿਬ ਵੀ ਉੱਥੇ ਬੈਠੇ ਸੀ, ਹੁਣ ਤਾਂ ਹੀ ਤੁਹਾਨੂੰ ਉਹਨਾਂ ਪੁੱਛਿਆ ਵੀ ਕਿੱਥੋਂ ਆਈ ਸੇਵਾ। ਹਾਂ ਜੀ। ਚਲੋ ਬਾਈ, ਬਹੁਤ ਮਿਹਰਬਾਨੀ ਹੈ ਤੁਹਾਡੀ, ਹੈਂ, thank you ਯਾਰ। ਕਿਹੜਾ ਪਿੰਡ ਆ ਫੇਰ ਇੱਕ ਨਾ ਦੱਸ ਦੇ।
ਪਲਾਸੌਰ ਪਿੰਡ ਹੈ ਜੀ, ਜ਼ਿਲ੍ਹਾ ਸੰਗਰੂਰ।
ਪਲਾਸੌਰ ਪਿੰਡ ਤੋਂ ਆਈ ਆ ਜੀ ਸੇਵਾ, ਜ਼ਿਲ੍ਹਾ ਸੰਗਰੂਰ ਤੋਂ। ਡੀਜ਼ਲ ਦੀ ਸੇਵਾ ਲੈ ਕੇ ਆਏ ਆ ਵੀਰ ਸਾਡੇ, ਤੇ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਆ। ਚਲੋ ਪਹੁੰਚੋ ਵੀਰ, ਚਲੋ ਉੱਥੇ। ਟਰੈਕਟਰ ਆਏ ਆ ਪੂਰੇ ਅਜੇ ਮੇਰੇ ਹਿਸਾਬ ਨਾਲ। ਇੱਕ ਗੱਲ ਪਤਾ ਕੀ ਆ? ਸੱਪ ਨਿਕਲ ਗਿਆ ਜੇ ਓਏ, ਨਿਕਲ ਗਿਆ ਜੀ।
ਯਾਰ ਤੂੰ ਢੋਲ ਫੜਾ ਦੇ, ਬਾਅਦ ਚੋਂ ਕਰ ਦਾਂਗੇ, ਦੱਸ।
ਆ ਮੇਰਾ ਸਾਲਾ ਇੱਕ ਤਾਂ
ਹੋਰ ਇਹ ਕੁਛ ਕਰਦਾ ਦਾ ਕੁੜੀ ਉਹਦਾ ਖੜਾ ਖੜਾ।
ਭਾਈ ਸੇਵਾ।
ਲੈ ਜਥੇਦਾਰ, ਲੈ, ਅੱਜ
ਸਾਰੇ ਕਰ ਲਏ ਜੇ ਵਿਹਲੇ ਇੱਥੇ ਹੀ? ਇੱਥੇ ਕਰ ਲਏ ਜੇ ਵਿਹਲੇ?
ਹਾਂਜੀ।
ਇੱਥੇ ਕਰ ਲਏ ਵਿਹਲੇ?
ਹਾਂਜੀ, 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 ਹਾਂਜੀ।
ਵੈਰੀ ਗੁੱਡ ਯਾਰ ਤੁਹਾਡੇ।
ਹੋਰ ਮੁੱਕ ਗਿਆ ਸਾਰੇ ਢੋਲਾਂ ਦੇ ਵਿੱਚ। ਲੈ ਅੱਜ ਕਹੀਂ।
ਪਿੰਡ ਕਿਹੜਾ ਲਿਖਿਆ ਇਹਦੇ ਤੇ ਪਿੰਡ?
ਹਾਂਜੀ, ਹਾਂਜੀ।
ਆਹ ਦੀ ਫਲੈਕਸ ਲੱਗੀ ਹੋਈ।
ਛੱਡ ਦਿਓ, ਛੱਡ ਦਿਓ।
ਜ਼ਿਲ੍ਹਾ ਸੰਗਰੂਰ। ਦੇਖੀ ਕਰ, ਡਿੱਗਣਾ ਜਾਈਂ, ਆਪਣਾ ਡਿੱਗ ਜੀ।
ਭਾਈਆਂ ਨੇ ਡਰਮ ਕਰਤੇ ਜੇ ਵਿਹਲੇ। ਸਮੂਹ ਸੰਗਤ ਨਿਵਾਸੀ ਪਿੰਡ ਪਲਾਸੌਰ, ਜ਼ਿਲ੍ਹਾ ਸੰਗਰੂਰ ਤੋਂ ਆਈ ਸੰਗਤ, ਸੇਵਾ ਡੀਜ਼ਲ ਦੀ ਆਈ ਹੈ। ਕਿੰਨੇ ਲੀਟਰ ਲਾਇਆ ਜੇ ਡੀਜ਼ਲ ਇੱਥੇ?
ਇੱਥੇ ਬਾਈ, ਮਤਲਬ ਕਿ ਵੀ 400 ਸੀ, ਪਿੱਛੇ ਗੁਰਦੁਆਰਾ ਸਾਹਿਬ ਦੇ ਗਏ। ਅੱਛਾ। ਟੋਟਲ 1800 ਸੀ।
ਟੋਟਲ 1800 ਜੀ।
1200 ਲੀਟਰ ਰਹਿ ਗਿਆ ਇੱਥੇ।
1200 ਲੀਟਰ ਦੇਤਾ ਜੇ?
1800, 1400 ਰਹਿ ਗਿਆ। ਹਾਂ, 1400 ਰਹਿ ਗਿਆ।
ਤੁਹਾਡੇ ਕੋਲ?
ਹਾਂਜੀ। ਨਹੀਂ ਜੀ, ਇੱਥੇ 1400 ਅਸੀਂ ਵਰਤਾਤਾ।
ਦੇਤਾ।
ਹਾਂਜੀ, 400 ਪਿੱਛੇ ਗੁਰਦੁਆਰਾ ਸਾਹਿਬ।
ਵਧੀਆ ਕੀਤਾ ਯਾਰ, ਵਧੀਆ, ਵਧੀਆ ਤੇ ਬੜੀ, ਚਲੋ ਸੇਵਾ ਚਲੋ ਇੱਥੇ ਜ਼ਿਆਦਾਤਰ ਹੀ ਚੱਲਣੀ ਹੈ। ਚਲੋ ਬੜੀ ਮਿਹਰਬਾਨੀ ਹੈ ਤੁਹਾਡੀ ਭਰਾ।
ਸਾਰੇ।
ਸੀਗਾ ਸਾਨੂੰ ਕਹਿੰਦੇ ਵੀ ਦੋ ਦੋ ਦਿਨ ਹੋ ਗਏ ਕਈ ਟਰੈਕਟਰਾਂ ਨੂੰ ਚੱਲਦਿਆਂ ਨੂੰ, ਜਿਨ੍ਹਾਂ 'ਚ ਤੇਲ ਨਹੀਂ ਸੀ ਪਾਇਆ।
ਅੱਛਾ।
ਫਿਰ ਉਹਨਾਂ ਦੇ ਵਿੱਚ ਅਸੀਂ ਟੈਂਕੀ ਹਾਂ, ਉਹਨਾਂ ਦੇ ਵਿੱਚ ਟੈਂਕੀ ਫੁੱਲ ਕਰਤੀ ਸੀ।
ਅੱਜ ਕੀਤੀ ਜੇ?
ਨਹੀਂ ਅਸੀਂ 25-30 ਲੀਟਰ ਇਹਨਾਂ 'ਚ ਪਾਇਆ ਤੇ ਜੇਸੀਬੀ
ਓਏ ਹੱਥੀਂ ਪਾਇਆ, ਹੱਥੀਂ ਪਾਇਆ ਜੇ ਤੇਲ?
ਆਪਦੇ ਹੱਥੀਂ ਪਾਇਆ। ਜੇਸੀਬੀਆਂ 'ਚ ਜ਼ਿਆਦਾ ਪਾਇਆ, 70, 80, 50 ਵੀ। ਓਏ ਅੰਦਰ ਦੀ ਰੋਟੀ ਖਾ ਲਓ ਯਾਰ।
ਯਾਰ ਉਹ ਤਾਂ ਮੈਂ ਕਹਿੰਦਾ ਪ੍ਰਸ਼ਾਦਾ ਛਕ ਲਓ, ਪ੍ਰਸ਼ਾਦਾ ਛਕੋ ਯਾਰ।
ਛਕਦੇ ਛਕਦੇ ਘੋਲ ਲਾ।
ਇਹ ਬਾਈਆਂ ਨੇ ਤੇਲ ਆਪਣੀ ਹੱਥੀਂ ਵਰਤਿਆ ਜੀ, ਹੱਥੀਂ ਪਾਇਆ ਟਰੈਕਟਰਾਂ 'ਚ, ਹੱਥੀਂ ਜੇਸੀਬੀਆਂ 'ਚ ਪਾਇਆ। ਲਓ ਜੀ, ਲੰਗਰ ਆ ਗਿਆ ਜੀ, ਸੰਗਤ ਡਹਿ ਪਈ ਛਕਣ। ਤੇ ਸਬਜ਼ੀ ਵੀ ਮੇਰੇ ਮਨਪਸੰਦ ਦੀ ਨਿਊਟਰੀ ਦੀ ਆਈ ਹੈ, ਭਾਵੇਂ ਰੱਜਾ ਵਾਂ ਭਾਵੇਂ ਨਹੀਂ। ਹੋਰ ਸਿਕੰਦਰ ਸਿੰਘ, ਸਿਕੰਦਰ ਦਾ ਟਰੈਕਟਰ ਚੱਲਣ ਡਿਆ ਜੀ, 855 ਆੜਾ ਆੜਾ। ਸਿਕੰਦਰ, ਦੋ ਟਰੈਕਟਰ ਚੱਲਣ ਡੇ ਕਿ ਇੱਕ?
ਦੋ, ਇੱਕ ਅਰਜਨ ਏ।
ਇੱਕ ਅਰਜਨ ਚੱਲਣ ਡਿਆ ਜੀ। ਲੰਗਰ ਚੱਲਣ ਡਿਆ। ਲਓ ਜੀ, ਜਿਹੜੇ ਸਾਡੇ ਵੀਰ ਆਏ ਨੇ ਡੀਜ਼ਲ ਦੀ ਸੇਵਾ ਲੈ ਕੇ, ਉਹਨਾਂ ਨੂੰ ਸਿਰ ਪਾਓ, ਸਰੋਪਾ ਲੱਗੇ ਆ ਪਾਉਣ। ਸਰੋਪੇ ਨਾਲ ਸਨਮਾਨਿਤ ਕਰਨਾ ਇਹਨਾਂ ਨੂੰ। ਸਰੋਪੇ ਲਿਆਂਦੇ ਨੇ ਡੀਜ਼ਲ ਵਾਲਿਆਂ ਵੀਰਾਂ ਨੇ, ਜਿਹੜਾ ਡੀਜ਼ਲ ਲੈ ਕੇ ਆਏ ਨੇ ਉਹਨਾਂ ਵਾਸਤੇ। ਵੀਰਾਂ ਨੇ ਟਰਾਲੀ ਦੇ ਵਿੱਚ ਹੀ ਸੌਣ ਦਾ ਇੰਤਜ਼ਾਮ ਕੀਤਾ ਵਾ। ਵਿੱਚ ਹੀ ਸੌਣ ਦਾ ਇੰਤਜ਼ਾਮ ਆ। ਆ ਜਾਓ 2 ਮਿੰਟ ਥੱਲੇ, ਥੱਲੇ ਆ ਜਾਓ।
ਲਓ ਜੀ, ਆ ਲੈ ਐਉਂ ਚੈਰ ਹੋ ਜਾਣਾ, ਲੈਣ ਸਿਰ ਹੋ ਜਾਓ ਐਉਂ। ਇਹ ਵੀਰਾਂ ਨੇ ਕੀਤੀ ਹੈ ਜੀ ਡੀਜ਼ਲ ਦੀ ਸੇਵਾ ਤੇ ਇਹਨਾਂ ਨੂੰ ਸਿਰਪਾਉ ਦੇ ਨਾਲ ਸਨਮਾਨਿਤ ਕਰਨ ਲੱਗੇ ਆ ਸਾਡੇ ਬਾਬਾ ਜੀ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ।
ਹੈਗਾ ਹੋਰ?
ਮੈਂ ਕਿਹਾ ਗੱਲ ਕਰੋ ਤੁਸੀਂ। ਆਪੇ ਬੋਲਦਾ, ਮੈਂ ਇਹਨੂੰ ਮਾਈਕ ਦੇ ਦਿੰਦਾ।
ਕੋਈ ਗੱਲ ਨਹੀਂ।
ਸਾਥੀ ਲਓ ਫਿਰ ਉਹਨੂੰ ਵਿੱਚ। ਆ ਵੀਡੀਓ ਕੱਟ ਕੇ ਬਣਾਉਂਗਾ ਨਾ ਹੁਣ ਤੁਸੀਂ। 1800 ਲੀਟਰ।
ਇਹ ਗੱਲ ਜ਼ਰੂਰ ਕਹਿਣੀ, ਪਰ ਡੱਕਣ ਵਾਲੇ।
ਆਓ ਅੱਗੇ ਤੁਸੀਂ ਵੀ। ਸਤਿ ਸ਼੍ਰੀ ਅਕਾਲ ਸਾਧ ਸੰਗਤ ਜੀ। ਅਸੀਂ ਪਿੰਡ ਪਲਾਸੌਰ, ਜ਼ਿਲ੍ਹਾ ਸੰਗਰੂਰ ਤੋਂ 1800 ਲੀਟਰ ਜਿਹੜਾ ਆਪਣਾ ਡੀਜ਼ਲ ਲੈ ਕੇ ਆਏ ਸੀ। ਇੱਥੇ ਸੇਵਾ ਚੱਲ ਰਹੀ ਆ। ਡੇਰਾ ਬਾਬਾ ਨਾਨਕ ਤੋਂ 3 ਕਿਲੋਮੀਟਰ ਤੇ ਪੈ ਜਾਂਦਾ ਇਹ ਪਿੰਡ ਠੇਠਰ ਕੇ, ਜਿੱਥੇ ਬੰਨ੍ਹ ਦੇ ਉੱਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੇ ਇਹ ਸੇਵਾ ਚੱਲ ਰਹੀ ਆ। ਲਗਭਗ 50 ਤੋਂ 100 ਟਰੈਕਟਰ ਇੱਥੇ ਸੇਵਾ ਕਰ ਰਹੇ ਨੇ। ਰਸਤੇ ਦੇ ਵਿੱਚ ਰੋਕਣ ਵਾਲੇ ਵੀ ਬਥੇਰੇ ਮਿਲਦੇ ਨੇ, ਸਾਨੂੰ ਵੀ ਮਿਲੇ ਸੀ, ਪਰ ਜਿਹਨੇ ਵੀ ਸੇਵਾ ਲੈ ਕੇ ਆਉਣੀ ਆ ਡੀਜ਼ਲ ਦੀ ਜਾਂ ਟਰੈਕਟਰ ਲੈ ਕੇ ਆਉਣੇ ਨੇ, ਉਹ ਸਿੱਧਾ ਇੱਥੇ ਬੰਨ੍ਹ ਤੇ ਪਹੁੰਚੋ। ਠੇਠਰ ਕੇ ਕਲਾਂ ਆਪਦਾ ਭਰ ਕੇ, ਠੇਠਰ ਕੇ ਕਲਾਂ ਹੀ ਆ ਜੀ ਪਿੰਡ? ਹਾਂਜੀ, ਠੇਠਰ ਕੇ ਕਲਾਂ ਭਰ ਕੇ ਇੱਥੇ ਪਹੁੰਚੋ। ਡੇਰਾ ਬਾਬਾ ਨਾਨਕ ਦੇ ਨੇੜੇ ਪੈ ਜਾਂਦਾ। ਇੱਥੇ ਸਿੱਧਾ ਟਰੈਕਟਰਾਂ ਦੇ ਵਿੱਚ ਅਸੀਂ ਆਪਦੇ ਹੱਥੀਂ ਤੇਲ ਪਾਇਆ, ਹੱਥੀਂ ਸੇਵਾ ਕਰੀ ਆ, ਸਾਨੂੰ ਸੰਤੁਸ਼ਟੀ ਪ੍ਰਾਪਤ ਹੋਈ ਆ ਵੀ ਅਸੀਂ ਕਿਸੇ ਨੂੰ ਫੜਾ ਕੇ ਹੀ ਨਹੀਂ ਗਏ ਤੇਲ। ਇੱਥੇ ਹੱਥੀਂ ਆਪਦੇ ਸੇਵਾ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਆਹ ਮੁੰਡਾ ਰਹਿ ਗਿਆ ਜੀ।
ਮੈਂ ਸਵਾਗਤ ਕਰਦੇ ਇਹਨਾਂ ਦਾ।
ਰਮਨ ਫੜਾ ਵੇ, ਰਮਨ ਆ ਗਿਆ ਮਗਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ, ਤੁਸੀਂ ਸਾਰੇ ਵੀਰ ਭਰਾ ਜਾਣਦੇ ਹੋ ਕਿ ਜਿਸ ਤਰ੍ਹਾਂ ਸਾਡੇ ਇੱਥੇ ਠੇਠਰੀਆਂ ਦੇ ਵਿੱਚ ਸੇਵਾ ਚੱਲ ਰਹੀ ਆ, ਜੰਗੀ ਪੱਧਰ ਤੇ ਚੱਲ ਰਹੀ ਆ ਜੀ ਰੇਤਾ ਕੱਢਣ ਦੀ। ਸਾਡੇ ਜਿਹੜੀਆਂ ਪੈਲੀਆਂ ਵਿੱਚ ਹੜ੍ਹ ਆਉਣ ਨਾਲ ਖਿਲਾਰਾ ਪੈ ਗਿਆ ਸੀ ਰੇਤਾ ਦਾ, ਤੇ ਉਹਦੇ ਵਿੱਚ ਜਿੰਨੇ ਵੀ ਟਰੈਕਟਰ ਬਾਹਰੋਂ ਆਉਂਦੇ ਆ ਵੀਰ ਸੇਵਾ ਕਰਨ ਵਾਸਤੇ, ਉਹਨਾਂ ਦੇ ਵਿੱਚ ਜਿਹੜਾ ਡੀਜ਼ਲ ਪੈਂਦਾ ਵਾ, ਅੱਜ ਸਾਡੇ ਵੀਰ ਆਏ ਨੇ ਬਲਾਸੌਰ ਪਿੰਡ, ਜ਼ਿਲ੍ਹਾ ਸੰਗਰੂਰ ਤੋਂ ਡੀਜ਼ਲ ਲੈ ਕੇ ਆਏ ਨੇ ਤੇ 1800 ਲੀਟਰ। ਤੇ ਇਹਨਾਂ ਵੀਰਾਂ ਨੇ ਜਿਹੜਾ 1800 ਲੀਟਰ ਡੀਜ਼ਲ ਲਿਆਂਦਾ ਵਾ, ਆਪਣੀ ਹੱਥੀਂ ਸੇਵਾ ਕੀਤੀ ਆ, ਆਪਣੀ ਹੱਥੀਂ ਟਰੈਕਟਰਾਂ ਦੇ ਵਿੱਚ ਪਾਇਆ ਵਾ, ਆਪਣੀ ਹੱਥੀਂ ਜੇਸੀਬੀਆਂ 'ਚ ਪਾਇਆ ਵਾ। ਜਿਹੜਾ ਵੀ ਵੀਰ ਮੇਰਾ ਸੇਵਾ ਲੈ ਕੇ ਆਉਂਦਾ, ਗਰਾਊਂਡ ਲੈਵਲ ਤੇ ਵੇਖ ਕੇ ਤੇ ਸੇਵਾ ਦਵੋ। ਤੇ ਬਾਕੀ ਇਹਨਾਂ ਦਾ ਵੀਰਾਂ ਦਾ ਅਸੀਂ ਦਿਲੋਂ ਤਹਿ ਧੰਨਵਾਦ ਕਰਦੇ ਹਾਂ। ਸਾਰੀ ਇਹ ਕਮੇਟੀ ਜਿਹੜੀ ਇਹਨਾਂ ਦੀ, ਉਹਨਾਂ ਦੀ ਸਾਰੀ ਕਮੇਟੀ ਕਰਦੀ ਹੈ ਧੰਨਵਾਦ। ਤੇ ਬਹੁਤ ਬਹੁਤ ਜੀ thank you ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਦਾ ਢੇਰ ਤੋਂ ਖਿੱਚ ਖਿੱਚ ਲਈ ਜਾ ਬਸ।
ਲਓ ਜੀ, ਮੇਰੇ ਵਾਲੀ ਥਾਂ 'ਤੇ ਜਿਹੜਾ ਪਾਣੀ ਸੀ, ਆਹ ਵੀਰ ਮੇਰਾ ਲੱਗਾ, ਆਪਣੇ ਪਿੰਡ ਦਾ ਹੀ ਆ। ਕੀ ਨਾਮ ਆਪਣਾ? ਸੰਦੀਪ। ਲੱਗਾ ਲੈ ਕੇ ਟਰੈਕਟਰ ਜਾਣ। ਤੇ ਹੁਣ ਰੇਤਾ ਦੇ ਵਿੱਚ, ਉਹ ਤੇ ਪਾਣੀ ਦੇ ਵਿੱਚ ਖਿਲਾਰੇਗਾ ਰੇਤਾ। ਤੇ ਪਾਣੀ ਸੁੱਕੂਗਾ ਤੇ ਫੇਰ ਹੀ ਉੱਤੇ ਜਾ ਕੇ ਮਿੱਟੀ ਪਊਗੀ। ਮੈਂ ਤਾਂ ਤਰਲੇ ਮਾਰ ਮਾਰ ਹਾਰ ਗਿਆ ਭਰਾ ਇਹਨਾਂ ਦੇ। ਕੰਮ ਇੱਥੇ ਹੁਣ ਚੱਲਣ ਡਿਆ ਜੰਗੀ ਪੱਧਰ ਤੇ। ਆਹ ਮੁੰਡਾ ਆਪਣੇ ਪਿੰਡ ਦਾ ਸੰਦੀਪ, ਇਹ ਡਿਆ ਵਾ ਸੇਵਾ ਕਰਨ। ਇਹਦਾ ਤਰਲਾ ਮਾਰਿਆ, ਮੈਂ ਕਿਹਾ ਭਰਾ ਲਾ ਦੇ ਇੱਧਰ ਝੁੱਟੀ ਜਰਾ ਕੁ। ਓ ਜੋਬਨ, ਓਏ ਜੋਬਨ। ਤੇਲ ਦੀ ਸੇਵਾ ਆ ਗਈ ਜੇ ਫੇਰ। ਡਰੰਮ ਡਏ ਲੱਥਣ ਤੇਲ ਦੇ। ਹਾਈਡਰੇ ਵਾਲੇ ਨੂੰ ਕਹਿ ਕੇ ਤੇ ਹੁਣ ਮੈਂ ਮਿੱਟੀ ਲਾਗੇ ਲਵਾਉਣ ਡਿਆ। ਵੀਰ ਚੰਗਾ ਸੀ ਹਾਈਡਰਾ, ਹਾਈਡਰੇ ਵਾਲਾ ਵੀਰ ਚੰਗਾ ਸੀ। ਤੇ ਮੈਂ ਕਿਹਾ ਆਪੋ ਧਾਹ ਪਈ ਆ, ਮੇਰੀ ਰਹਿ ਗਈ ਤੇ ਰਹਿ ਗਈ। ਪੰਗਾ ਮਾਈ ਪੰਗਾ ਪਾਇਆ ਰੱਬ ਨੇ। ਮੈਂ ਕਿਹਾ ਪਾਣੀ ਸੁਕਾਉਣਾ, ਪਾਣੀ ਸੁੱਕ ਜੇ ਬੜੀ ਬਹਾਦਰੀ ਆ ਮੇਰੇ ਵਾਲੀ ਪੈਲੀ 'ਚ। ਉਹ ਹਾਈਡਰਾ ਹੀ ਨਾ ਪੈਂਦੀ ਆ। ਇਹ ਹੁਣ ਹਾਈਡਰਾ ਲਾ ਦੂਗਾ ਢੇਰ ਤੇ ਹੁਣ ਜਾਊ ਮਿੱਟੀ ਅੰਦਰ। ਤੇ ਭਰਾ ਮਾੜੀ ਮੋਟੀ ਜਿਹੜਾ ਪਾਣੀ ਸੁੱਕ ਜੇ, ਮੈਂ ਨਾ।
ਗੱਲ ਨਹੀਂ ਬਣ ਰਹੀ ਹਾਈਡਰੇ ਨਾਲ, ਉਹਦੇ ਨਾਲ ਟਰੈਕਟਰ ਨਾਲ। ਮਿੱਟੀ ਹਾਈਡਰਾ ਹੀ ਇਕੱਠੀ ਕਰ ਸਕਦਾ। ਨਾ ਦੌੜ ਲੱਗੀ ਆ ਇਹ ਰਿਸ਼ਤੇਦਾਰਾਂ ਦੇ ਟਰੈਕਟਰ ਲਿਆ ਲਿਆ ਕੇ ਵੇ। ਓਏ ਹੋਏ ਹੋਏ ਹੋਏ, ਰੱਬ ਵੀ ਹੱਸਦਾ ਹੋਣਾ ਵੀ ਕੀ ਕਰਨ ਡਏ ਆ ਇਹ।
ਬੋਲਦਾ ਨਾ
ਤੇ ਫਿਲਟਰ ਖਰਾਬ ਹੋ ਗਿਆ, ਕੋਈ ਨਾ ਕੋਈ ਨਵੀਂ ਕਸੂਮਤ ਲੱਗਦੀ ਆ। ਉਹ ਨਾ ਭਾ ਨੂੰ ਆਪਣੀ ਪਈ ਆ ਵੀ ਮੇਰਾ ਥਾਂ ਪੂਰਿਆ ਜਾਏ। ਹੈਂ, ਆ ਪੋਤਾ ਪਈ ਇਹਨਾਂ ਨੂੰ।
ਇਹਦੀ ਭੈਣ ਨੂੰ ਮਾਰ।
ਲੋ ਹੁਣ ਬਾਬੇ ਦੀ ਕਿਰਪਾ ਹੋਈ ਆ, ਲੱਗੇ ਟਰੈਕਟਰ ਜੇ ਧੱਕਿਆ ਗਿਆ ਕੰਮ ਤੇ। ਉਹ ਵੀਰ ਨੇ ਵਾੜਤਾ ਹੀ ਟਰੈਕਟਰ।
ਵੇਖੋ ਜੀ, ਸਾਨੂੰ ਵੀ ਅੱਜ ਬੜੀ ਖੁਸ਼ੀ ਆ।
ਹਾਂ,
ਸਾਡੇ ਬਬਲੂ ਵੀਰ ਦੇ ਟਰੈਕਟਰ ਚੱਲਣ ਦੇ, ਇਹਦੇ ਵੀ ਬੜਾ ਬੋਝ ਬਣਿਆ ਸੀ।
ਇਹ ਲੰਬੜਦਾਰ ਸਾਹਿਬ ਨੂੰ ਆਖਿਆ।
ਮੈਂ ਕਿਹਾ ਵੀਰ, ਬਾਬੇ ਨਾਨਕ ਦੀ ਕਿਰਪਾ ਹੋਈ ਨੀ ਆ, ਤੂੰ ਇੱਕ ਹਲਾਰਾ ਨਹੀਂ ਝੱਲਣਾ, ਇਹ ਸਾਰਾ ਕੁਝ ਠੀਕ ਹੋ ਜਾਣਾ ਵਾ।
ਹਾਂ, ਲੰਬੜਦਾਰ ਸਾਹਿਬ ਨੂੰ ਆਖਿਆ।
ਬਾਬੇ ਦੀ ਮਿਹਰ ਹੋ ਗਈ ਆ।
ਉਹ ਵੀਰ ਨੇ ਵਾੜਤਾ ਹੀ ਟਰੈਕਟਰ ਤੋਂ, ਉਹਨੇ ਹੁਣ ਨਿਕਲਣਾ ਨਹੀਂ। ਉਹਨੇ ਵਾੜਿਆ ਵੀ ਗਲਤ ਹੈ ਨਾ ਟਰੈਕਟਰ।
ਨਿਕਲ ਜਾਂਦਾ ਉਹ ਜੇਸੀਬੀ ਨਾਲ ਖਿੱਚ ਕੇ ਪਿੱਛੋਂ ਭੱਜਾ ਦੇ ਗਾਂਹ ਕੱਢ ਦੇਣਾ।
ਮਿੱਟੀ ਤਾਂ ਵੇਖੀ ਬੜਾ
ਆ ਬੱਬਲ ਆ ਗਿਆ, ਬੱਬਲ ਆ ਯਾਰ, ਲੈ ਫੋਨ ਫੜਾ। ਆਏ ਬਬਲੂ ਭਾਈ, ਬਬਲੂ ਭਾਈ ਹੋ ਅੱਗੇ ਬੋਲੋ, ਧੰਨਵਾਦ ਕਰਦੇ ਵੀਰਾਂ।
ਕੀ ਆ। ਖਲੋ ਖਲੋ, ਆ ਲਾ ਲਓ।
ਆ ਗਿਆ, ਆ ਗਿਆ, ਇੱਕ ਮਿੰਟ ਆ ਗਿਆ। ਹੋ ਜਾ ਅੱਗੇ ਹੋ ਜਾ, ਅੱਗੇ ਹੋ ਜਾ ਬਬਲੂ, ਤੂੰ ਬੋਲ ਦੇ।
ਯੂਪੀ ਉੱਤਰਾਖੰਡ ਤੋਂ ਸੰਗਤ ਆਈ ਆ, ਲੱਖ ਰੁਪਏ ਦੀ ਡੀਜ਼ਲ ਦੀ ਸੇਵਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਰੇ ਹੀ ਵੀਰ ਭਰਾ, ਸਾਰੀ ਸੰਗਤ ਜਾਣਦੀ ਆ ਕਿ ਜਿਸ ਤਰ੍ਹਾਂ ਧੁੱਸੀ ਬੰਨ ਟੁੱਟ ਕੇ ਸਾਡੇ ਖੇਤ ਪੈਲੀ ਦੇ ਵਿੱਚ ਰੇਤਾ ਪੈ ਚੁੱਕੀ ਸੀ, ਤੇ ਇਸ ਰੇਤਾ ਨੂੰ ਖਿਚਾਓ ਕਰਨ ਵਾਸਤੇ ਜਿਹੜੇ ਟਰੈਕਟਰ ਡਏ ਨੇ ਤੇ ਇਹਨਾਂ ਦੇ ਵਿੱਚ ਡੀਜ਼ਲ ਪੈਣ ਵਾਸਤੇ ਜਿਹੜੀ ਸੇਵਾ ਲੈ ਕੇ ਆਈ ਆ ਸੰਗਤ,
ਉੱਤਰਾਖੰਡ ਤੇ
ਉੱਤਰਾਖੰਡ ਤੇ ਯੂਪੀ ਤੋਂ ਆਏ ਨੇ, ਲੱਖ ਰੁਪਈਏ ਦੀ ਸੇਵਾ ਲੈ ਕੇ ਆਏ ਨੇ। ਤੇ ਇਹਨਾਂ ਦੀ ਸਾਧ ਸੰਗਤ ਦਾ ਅਸੀਂ ਬੜੇ ਰਿਣੀ ਆ, ਧੰਨਵਾਦ ਹੈ ਇਹਨਾਂ ਸਾਧ ਸੰਗਤ ਦਾ ਜਿਹੜੇ ਸਾਡੇ ਕੋਲ ਆਏ ਨੇ। ਤੇ ਇਹਨਾਂ ਦੀ ਸਾਧ ਸੰਗਤ ਦੇ ਵੀ ਜਿਹੜੇ ਕਦਮ ਨੇ ਜਾਂ ਹੱਥ ਧਰਦੇ ਇਹਨਾਂ ਥੱਲੇ ਵੀ ਇਹਨਾਂ ਦੇ ਸਾਥ ਨਾਲ ਸਾਡੀ ਜਿਹੜੀ ਆ ਪੈਲੀ ਆ ਬਚਾਊ ਹੋ ਜਾਊਗੀ ਤੇ ਪੱਧਰੀਆਂ ਹੋ ਜਾਣਗੀਆਂ। ਤੇ ਇਸੇ ਹੀ ਲਫ਼ਜ਼ਾਂ ਨਾਲ ਇਹਨਾਂ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੀ ਇਹ ਜਿਹੜਾ ਏਰੀਆ ਜਿੱਥੇ ਤੁਹਾਨੂੰ ਦੱਸ ਦਈਏ ਥੋੜਾ ਜਿਹਾ ਕਿ ਡੇਰਾ ਬਾਬਾ ਨਾਨਕ ਜਿਹੜਾ ਬਿਲਕੁਲ ਉਹਦੇ ਬੈਕ ਸਾਈਡ ਤੇ ਆ, ਪਿਛਲੇ ਬੰਨੇ ਰਾਵੀ ਦੇ ਕੰਢੇ ਤੇ। ਰਾਵੀ ਇੱਥੇ ਪਾਕਿਸਤਾਨ ਦੇ ਏਰੀਆ ਉਹਦੇ ਚ ਆ ਤੇ ਉਹਦੇ ਇਸ ਪਾਸੇ ਜਿਹੜੇ ਉੱਪਰੋਂ ਆ ਬੰਨ ਟੁੱਟਾ, ਉੱਥੇ ਆ ਸੇਵਾ ਚੱਲ ਰਹੀ ਹੈ।
ਹਾਂਜੀ ਹਾਂਜੀ।
ਇਹ ਠੇਠਰ ਕੇ ਪਿੰਡ ਪੈਂਦਾ ਇੱਕ, ਖਾਸਾਂ ਵਾਲਾ ਤਾਂ ਠੇਠਰ ਕੇ ਜਿਹੜਾ ਪਿੰਡ ਪੈਂਦਾ ਬਿਲਕੁਲ ਬਾਰਡਰ ਤੇ ਆ।
ਠੇਠਰ ਕੇ ਤੇ ਖਾਸਾਂ ਵਾਲਾ।
ਇੱਥੇ ਸੇਵਾ ਚੱਲ ਰਹੀ ਆ। ਬਹੁਤ ਸਾਰੀਆਂ ਸੰਸਥਾਵਾਂ ਇੱਥੇ ਜ਼ਿਆਦੀਆਂ ਨਹੀਂ ਆ ਸਕੀਆਂ, ਲੇਕਿਨ ਇਹ ਆਪ ਹੀ ਸਾਰੇ ਪਿੰਡ ਵਾਲੇ ਕੋਸ਼ਿਸ਼ ਕਰ ਰਹੇ ਆ ਇਹਨੂੰ ਪੱਧਰਾ ਕਰਨ ਦੀ। ਕੁਛ ਇਹਨਾਂ ਦੀ ਮਦਦ ਵੀ ਹੋਈ ਹੈ। ਤੇ ਅੱਜ ਸਾਰੀ ਸੰਗਤ ਜੋ ਬਾਜਪੁਰ ਤੇ ਕਾਸ਼ੀਪੁਰ, ਜਸਪੁਰ, ਅਫਜ਼ਲਗੜ੍ਹ, ਇੱਥੋਂ ਦੀ ਸੰਗਤ ਨੇ ਜੋ ਇੱਕ ਉਪਰਾਲਾ ਕੀਤਾ ਸੀ ਮਦਦ ਦਾ, ਉਹ ਲੈ ਕੇ ਸੰਗਤ ਇੱਥੇ ਆਈ। ਸਾਰੇ ਵੀਰ ਭਰਾ ਤੁਸੀਂ ਵੇਖ ਰਹੇ ਜੇ। ਹੁਣ ਸਾਰਿਆਂ ਦੇ ਨਾਂ ਲਵਾਂਗੇ ਤੇ ਲੰਬਾ ਹੋ ਜਾਏਗਾ ਕੰਮ। ਤੇ ਇਹਨਾਂ ਕੋਲ ਪਹੁੰਚਦੀ ਕੀਤੀ ਆ ਤੇ ਗਾਂਹ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਤੁਹਾਨੂੰ ਅਗਰ ਕੋਈ ਇਦਾਂ ਦੀ ਵੀ ਲੋੜ ਪਏਗੀ ਤੇ ਤੁਹਾਡੇ ਨਾਲ ਪੂਰੇ ਇਲਾਕੇ ਦੀ ਸੰਗਤ, ਸਾਡੇ ਇਲਾਕੇ ਦੀ, ਤਰਾਈ ਦੀ, ਯੂਪੀ ਦੀ, ਉੱਤਰਾਖੰਡ ਦੀ, ਪੰਜਾਬ ਦੇ ਨਾਲ ਖੜੀ ਆ, ਕਿਉਂਕਿ ਪੰਜਾਬ ਤੋਂ ਸਾਰੇ ਸਿੱਖਦੇ ਆ ਸੰਘਰਸ਼ ਕਰਨਾ। ਤੁਸੀਂ ਆਪਣਾ ਸਰਕਾਰਾਂ ਪ੍ਰੀਖਿਆ ਲੈਂਦੀਆਂ, ਐਤਕੀਂ ਹੋ ਸਕਦਾ ਵਾ ਆਪਣਾ ਜਿਹੜਾ ਆ ਰੱਬ ਵੀ ਪ੍ਰੀਖਿਆ ਲੈਂਦਾ ਹੋਵੇ, ਤੇ ਜਿੱਦਾਂ ਆਪਾਂ ਇਕਜੁੱਟਤਾ ਨਾਲ ਲੱਗੇ ਤੇ ਸਾਰੇ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਪਰੇ ਹੋ ਜਾ, ਤੂੰ ਜਾਣ ਦੇ।
ਵਾਹਿਗੁਰੂ। ਓਏ ਹੋਏ, ਟਰਾਲਾ ਜਾਂਦਾ ਚੰਨ। ਸਾਡਾ ਬਲੌਗਰ ਸਾਹਿਬ ਵੀ ਡੇ ਨੇ। ਸੇਵਾ ਕਿੰਨੇ ਦਿਨ ਦੀ ਏ?
ਇਹ ਤੇ ਆਪਣੇ ਤੇ ਆ ਜਦੋਂ।
ਦੁੱਧ ਲੈ ਕੇ ਵੀ ਆ ਗਈ ਸੰਗਤ, ਰਗੜਾ ਲੱਗੇਗਾ। ਚੱਲ ਚਲੀਏ, ਮੇਰੇ ਕੋਲ ਕਿੱਦਾਂ ਫੜੇ ਜਾਣੇ ਇਹ ਡੋਲੂ? ਉਹ ਨਹੀਂ ਫੜੇ ਜਾਣੇ।